ਲੈ ਕੇ ਤੇਰਾ ਨੰਬਰ ਕੀਤੀ ਤੈਨੂੰ ਕਾਲ ਸੋਹਣਿਆ, ਓ ਸੋਹਣਿਆ। ਸਾਡਾ ਗਾਣਾ ਚੱਲ ਰਿਹਾ 31 ਦਸੰਬਰ ਲੈ ਕੇ ਤੇਰਾ ਨੰਬਰ। ਜੇ ਤੁਹਾਨੂੰ ਗਾਣਾ ਨਾ ਪਸੰਦ ਆਇਆ, ਤੁਹਾਡੇ ਜਿੰਨੇ ਪੈਸੇ ਲੱਗੇ ਸਾਰੇ ਆਪਾਂ ਦੇਵਾਂਗੇ। 16.5 ਲੱਖ ਰੁਪਈਆ ਸਾਡੇ ਗਾਣੇ 'ਤੇ ਖਰਚਾ ਆ ਗਿਆ ਭਾਜੀ।
ਕਿੱਥੇ ਸ਼ੂਟ ਕੀਤਾ? ਕੈਨੇਡਾ ਕੀਤਾ?
ਇਹ ਨਹੀਂ ਜੀ, ਇੱਥੇ ਹੀ ਕੀਤਾ, ਦੁਬਈ ਦੇ ਵਿੱਚ।
ਰਸਤੇ 'ਚ ਪੰਗਾ ਕਿੰਨੇ ਨਾਲ ਪਿਆ? ਕਿਹੜੇ ਪੰਗਾ ਪੈ ਗਿਆ ਰਸਤੇ 'ਚ?
ਉਹ ਰਸਤੇ 'ਚ ਭਾਜੀ ਕਈ ਤੁਹਾਨੂੰ ਪਤਾ ਵੀ ਸਾਡੇ ਸਿੰਗਰਾਂ ਦੇ ਵਿੱਚ ਵੱਡੇ ਵੱਡੇ ਸਿੰਗਰ ਸਾਡੇ ਤੋਂ ਸੜਦੇ ਆ। ਜਿਹੜਾ Badshah ਨਾ, ਉਹ ਬੜਾ ਇੱਕ ਨੰਬਰ ਦਾ ਕਮੀਨਾ ਬੰਦਾ। ਉਹ ਕਹਿੰਦਾ ਮੈਂ ਤੇਰੀ ਪ੍ਰਮੋਸ਼ਨ ਨਹੀਂ ਹੋਣ ਦੇਣੀ।
ਅੱਛਾ।
ਉਹਦੇ ਵਰਗੇ ਮੈਂ ਸ਼ਾਗਿਰਦ ਪਾਲੇ ਆ।
ਅੱਛਾ।
ਉਹਦੇ ਵਰਗੇ ਸ਼ਾਗਿਰਦ ਪਾਲੇ ਆ। ਤੇ ਮੈਂ ਉਹਨੂੰ ਇਹ ਗੱਲ ਕਹਿਣਾ ਚਾਹੁੰਦਾ Badshah ਨੂੰ ਕਿ Badshah ਜੇ
ਚਲੋ ਗਾਣਾ ਦਿਖਾ ਦਿਓ, ਗਾਣਾ ਦਿਖਾ ਦਿਓ।
ਤਾਸ਼ ਵਾਲਾ ਕਿਹੜਾ?
ਨਹੀਂ, ਜਿਹੜਾ ਰੈਪਰ Badshah ਜਿਹੜਾ ਨਾ, Badshah ਜਿਹੜਾ ਰੈਪਰ ਆ ਨਾ, ਉਹ ਬੰਦਾ ਵਾ, ਔਰ ਉਹਨੂੰ ਆਪਾਂ ਚਪੇੜਾਂ ਜ਼ਰੂਰ ਮਾਰਾਂਗੇ।
Badshah ਨੂੰ ਜਾਂ ਉਹਦੇ ਬੰਦੇ ਨੂੰ?
Badshah ਨੂੰ ਜੀ ਕਹਿ ਦੋ Badshah ਨੂੰ।
ਉਹਦੇ ਨਾਲ ਤੁਹਾਡੀ ਕੀ ਦੁਸ਼ਮਣੀ ਹੈ?
ਦੇਖੋ, ਉਹਨੇ ਗਾਲ ਕੱਢੀ ਗਾਣੇ ਦੇ ਵਿੱਚ ਪੂਰੇ ਇੰਡੀਆ ਨੂੰ, ਸਾਰੀ ਦੁਨੀਆ ਬੜੀ ਇਦਾਂ ਹੈਗੀ ਹੈ, ਠੀਕ ਹੈ। ਅਸੀਂ ਚੈਲੰਜ ਕਰਦੇ ਉਸ ਗਾਣੇ ਨੂੰ, ਸਾਡੇ ਵਰਗਾ ਗਾਲਾਂ ਕੱਢ ਕੇ ਦਿਖਾ ਦੇ। ਉਹ ਯਾਦ ਤੈਨੂੰ ਆਈ ਕਿਵੇਂ ਭੁੱਲ ਗਿਆ ਦੱਸ ਇਹ ਨਵਾਂ ਸਾਲ ਸਾਡਾ ਸੋਹਣਿਆ, ਓ ਸੋਹਣਿਆ। ਹੋ 31 ਦਸੰਬਰ ਲੈ ਕੇ ਤੇਰਾ ਨੰਬਰ ਕੀਤੀ ਤੈਨੂੰ ਕਾਲ ਸੋਹਣਿਆ, ਓ ਸੋਹਣਿਆ। ਸੋ ਸਾਡਾ ਗਾਣਾ ਚੱਲ ਰਿਹਾ 31 ਦਸੰਬਰ ਲੈ ਕੇ ਤੇਰਾ ਨੰਬਰ। ਜੇ ਤੁਹਾਨੂੰ ਗਾਣਾ ਨਾ ਪਸੰਦ ਆਇਆ, ਤੁਹਾਡੇ ਜਿੰਨੇ ਪੈਸੇ ਲੱਗੇ ਸਾਰੇ ਆਪਾਂ ਦੇਵਾਂਗੇ, ਕਿਉਂਕਿ ਸਾਡੇ ਗਾਣੇ ਦੇ ਉੱਤੇ ਖਰਚਾ ਬਹੁਤ ਆ ਗਿਆ ਔਰ 16.5 ਲੱਖ ਰੁਪਈਆ ਸਾਡੇ ਗਾਣੇ ਤੇ ਖਰਚਾ ਆ ਗਿਆ ਭਾਜੀ।
ਕਿੱਥੇ ਸ਼ੂਟ ਕੀਤਾ? ਕੈਨੇਡਾ ਕੀਤਾ?
ਇਹ ਨਹੀਂ ਜੀ, ਇੱਥੇ ਹੀ ਕੀਤਾ, ਦੁਬਈ ਦੇ ਵਿੱਚ।
ਦੁਬਈ ਦੇ ਵਿੱਚ?
ਦੁਬਈ ਇਹ ਦੁਬਈ ਅਬੂ ਧਾਬੀ ਦੇ ਵਿੱਚ।
ਦੁਬਈ ਇੱਥੇ? ਆਬੂ। ਰਸਤੇ 'ਚ ਪੰਗਾ ਕਿੰਨੇ ਨਾਲ ਪਿਆ? ਕਿਹੜੇ ਪੰਗਾ ਪੈ ਗਿਆ ਰਸਤੇ 'ਚ?
ਉਹ ਰਸਤੇ 'ਚ ਭਾਜੀ ਕਈ ਤੁਹਾਨੂੰ ਪਤਾ ਵੀ ਸਾਡੇ ਸਿੰਗਰਾਂ ਦੇ ਵਿੱਚ ਵੱਡੇ ਵੱਡੇ ਸਿੰਗਰ ਸਾਡੇ ਤੋਂ ਸੜਦੇ ਆ। ਜਿਵੇਂ ਕਿ ਮੈਂ ਕਹਿ ਦਵਾਂ ਹੁਣ।
ਉਹ ਕੀ ਕਹਿੰਦੇ, ਪ੍ਰਮੋਸ਼ਨ ਨਾ ਕਰੋ?
ਨਹੀਂ, ਮੈਂ ਦੇਖੋ ਐਕਚੁਅਲੀ ਸਾਡੇ ਤੋਂ ਬਹੁਤਾ ਸੜਦਾ ਬੰਦਾ ਜਿਹੜਾ ਨਾ।
ਨਹੀਂ ਹੋਇਆ ਕੀ ਰਸਤੇ 'ਚ? ਮਸਲਾ ਕੀ ਹੋਇਆ?
ਉਹ ਕਹਿੰਦੇ ਵੀ
ਇੱਕ ਮਿੰਟ ਭਾਈ, ਮਸਲਾ ਕੀ ਹੋਇਆ ਰਸਤੇ 'ਚ?
ਉਹ ਸ਼ਾਂਤੀ ਰੱਖ।
ਰਸਤੇ 'ਚ ਮਸਲਾ ਕੀ ਹੋਇਆ?
ਕੀ ਹੈ?
ਰਸਤੇ 'ਚ ਮਸਲਾ ਕੀ ਹੋਇਆ ਦੱਸੋ।
ਮਸਲਾ ਇਹ ਹੋ ਗਿਆ ਜੀ, ਜਿਹੜਾ Badshah ਨਾ, ਉਹ ਬੜਾ ਇੱਕ ਨੰਬਰ ਦਾ ਕਮੀਨਾ ਬੰਦਾ। ਉਹ ਕਹਿੰਦਾ ਮੈਂ ਤੇਰੀ ਪ੍ਰਮੋਸ਼ਨ ਨਹੀਂ ਹੋਣ ਦੇਣੀ।
ਅੱਛਾ।
ਉਹਦੇ ਵਰਗੇ ਮੈਂ ਸ਼ਾਗਿਰਦ ਪਾਲੇ ਆ।
ਅੱਛਾ।
ਉਹਦੇ ਵਰਗੇ ਸ਼ਾਗਿਰਦ ਪਾਲੇ ਆ। ਤੇ ਮੈਂ ਉਹਨੂੰ ਇਹ ਗੱਲ ਕਹਿਣਾ ਚਾਹੁੰਦਾ Badshah ਨੂੰ ਕਿ Badshah ਜੇ
ਚਲੋ ਗਾਣਾ ਦਿਖਾ ਦਿਓ, ਗਾਣਾ ਦਿਖਾ ਦਿਓ।
ਤਾਸ਼ ਵਾਲਾ ਕਿਹੜਾ?
ਨਹੀਂ, ਜਿਹੜਾ ਰੈਪਰ। ਕੁਛ ਸ਼ਰਾਰਤੀ ਬੰਦੇ ਜਿਨ੍ਹਾਂ ਨੂੰ ਟਿਕਾਈ ਨਹੀਂ ਆਉਂਦੀ, ਉਹਨਾਂ ਨੇ ਸਾਡਾ ਗਾਣਾ ਬੰਦ ਕਰਾਉਣ ਦੀ ਕੋਸ਼ਿਸ਼ ਕਰਦੇ ਰਹਿਣਾ ਵਾ, ਕਿਉਂਕਿ ਉਹ Badshah ਦੇ ਬੰਦੇ, ਉਹ Badshah ਦੇ ਬੰਦੇ ਆ ਜੀ ਉਹ।
ਨਹੀਂ, ਗਾਣਾ ਬੰਦ ਕਿੱਦਾਂ ਕਰਾਉਣਗੇ? ਹੈਕ ਕਰਾ ਦੇਣਗੇ ਤੁਹਾਡਾ ਅਕਾਊਂਟ?
ਜਿਹੜਾ Badshah ਜਿਹੜਾ ਨਾ, Badshah ਜਿਹੜਾ ਰੈਪਰ ਆ ਨਾ, ਉਹ ਬੰਦਾ ਵਾ, ਔਰ ਉਹਨੂੰ ਆਪਾਂ ਚਪੇੜਾ ਜ਼ਰੂਰ ਮਾਰਾਂਗੇ। ਇਹ ਗਰੰਟੀ ਹੈ ਸਾਡੀ।
ਕਿੱਥੇ ਜਾ ਕੇ?
Badshah ਨੂੰ ਜਾਂ ਉਹਦੇ ਬੰਦੇ ਨੂੰ?
Badshah ਨੂੰ, Badshah ਨੂੰ ਜੀ ਕਹਿ ਦੋ Badshah ਨੂੰ।
ਉਹਦੇ ਨਾਲ ਤੁਹਾਡੀ ਕੀ ਦੁਸ਼ਮਣੀ ਹੈ?
ਦੇਖੋ, ਉਹਨੇ ਗਾਲ ਕੱਢੀ ਗਾਣੇ ਦੇ ਵਿੱਚ ਪੂਰੇ ਇੰਡੀਆ ਨੂੰ, ਸਾਰੀ ਦੁਨੀਆ ਬੜੀ ਇਦਾਂ ਹੈਗੀ ਹੈ, ਠੀਕ ਹੈ। ਅਸੀਂ ਚੈਲੰਜ ਕਰਦੇ ਉਸ ਗਾਣੇ ਨੂੰ, ਸਾਡੇ ਵਰਗਾ ਗਾਲਾਂ ਕੱਢ ਕੇ ਦਿਖਾ ਦੇ, ਅਸੀਂ ਮੰਨ ਜਾਂਗੇ Badshah ਨੂੰ। Badshah ਸਾਡਾ ਦੁੱਕੀ ਬਰਾਬਰ ਵੀ ਹੈ ਨੀਗਾ, ਮੈਂ ਨਾਮ ਆਪਣਾ Badshah ਰੱਖ ਲਿਆ।
ਮਤਲਬ ਉਹ ਗੱਲ ਤੁਹਾਨੂੰ ਵੀ ਕਿਤੇ ਨਾ ਕਿਤੇ ਲੱਗੀ ਆ।
ਨਹੀਂ, ਪੂਰੀ ਦੁਨੀਆ ਨੂੰ ਲੱਗੀ ਹੈ, ਜੇ ਸਮਝਣ ਦੁਨੀਆ ਤੇ, ਨਹੀਂ ਸਮਝਦੀ ਦੁਨੀਆ ਤੇ ਨਾ ਸਹੀ।
ਅੱਛਾ।